ਬਹੁਤ ਵੱਡਾ ਇੱਕ ਨਾਮਵਰ ਗਾਇਕ ਸੀ ਇੰਡੀਆ 'ਚ। ਮੈਂ ਇੰਡੀਆ 'ਚ ਵੀ ਗੱਲ ਸੁਣਾਉਣਾ ਕਈ ਵਾਰੀ। ਉਹ ਮੈਨੂੰ ਮਿਲਿਆ, ਕਹਿੰਦਾ ਬਾਬਾ ਜੀ ਮੈਂ ਕੀਰਤਨ ਕਰਦਾ ਸਾਂ, ਮੈਂ ਗਾਉਂਦਾ ਨਹੀਂ ਸਾਂ ਪਹਿਲਾਂ। ਮੈਂ ਕਿਹਾ ਅੱਛਾ। ਕਹਿੰਦਾ ਬਾਬਾ ਜੀ ਮੈਂ ਗਿਆ ਦਿੱਲੀ, ਇੱਕ ਬੰਦੇ ਨੇ ਮੈਨੂੰ ਬੜਾ ਕੁਝ ਕਿਹਾ। ਕਹਿੰਦਾ ਸੰਨ 80 ਦੇ ਨੇੜੇ ਦੀ ਗੱਲ ਹੈ, 1000 ਰੁਪਈਆ ਉਹਨਾਂ ਵੇਲਿਆਂ 'ਚ ਮੈਂ ਮੰਗਿਆ, 1000 ਰੁਪਈਆ, ਆਨੰਦ ਕਾਰਜ ਕਰਾਏ। ਇੱਕ ਬਜ਼ੁਰਗ ਆਇਆ, ਮੈਨੂੰ ਆਂਦਾ ਉੱਕਾ ਹੀ ਸ਼ਰਮ ਹੀ ਲਾਹ ਲਈ ਆ, 1000 ਰੁਪਈਆ ਮੰਗਣਾ ਮੇਰੇ ਤੋਂ, 1000 ਰੁਪਈਆ ਇੱਕ ਘੰਟਾ ਕੀਰਤਨ ਕੀਤਾ। ਕਹਿੰਦਾ ਮੈਂ ਉਹਨੂੰ ਆਖਿਆ ਮੈਂ ਆਇਆ ਪੰਜਾਬ ਤੋਂ, ਮੇਰੇ ਨਾਲ 3-4 ਸਾਜੀ ਵੀ ਆਏ ਆ, ਕੱਲ ਨੂੰ ਮੇਰਾ ਗਲਾ ਰੁਕ ਜਾ, ਤੁਸੀਂ ਮੇਰੇ ਬੱਚਿਆਂ ਦੇ ਨਾਂ FD ਕਰਾ ਦਿਓਗੇ? ਮੇਰੇ ਬੱਚੇ ਨੇ ਤੇ ਮੈਂ ਪਾਲਣੇ ਨੇ, ਹੁਣ ਉਹਨਾਂ ਦਾ ਮੈਂ ਕੀ ਕਰਾਂ? ਉਹ ਕਹਿੰਦਾ ਮੈਂ 1000 ਰੁਪਈਆ ਮੰਗਿਆ। ਉਹ ਕਹਿੰਦਾ ਸ਼ਰਮ ਹੀ ਲਾਹ ਲਈ ਉੱਕਾ ਹੀ। ਉਹ ਕਹਿੰਦਾ ਇੰਨਾ ਮਨ ਦੁਖੀ ਹੋਇਆ, ਮੈਨੂੰ ਕਿਸੇ ਨੇ ਸਲਾਹ ਦਿੱਤੀ ਗਲਾ ਤੇਰਾ ਚੰਗਾ ਚੱਲਦਾ ਗਾਉਣ ਲੱਗ ਪਓ। ਕਹਿੰਦਾ ਮੈਨੂੰ ਕਿਸੇ ਨੇ ਆਖਿਆ, ਕਹਿੰਦਾ ਮੈਂ ਗਾਉਣ ਲੱਗ ਪਿਆ। ਕਹਿੰਦਾ ਬਾਬਾ ਜੀ ਕਮਾਲ ਦੀ ਗੱਲ ਇਹ ਹੋਈ, 2 ਸਾਲਾਂ 'ਚ ਮੇਰੀਆਂ 3-4 ਕੈਸਟਾਂ ਆ ਗਈਆਂ, ਮੇਰਾ ਨਾਂ ਬੜਾ ਚੜ ਗਿਆ। ਜਦੋਂ ਕਹਿੰਦਾ ਮੇਰਾ ਨਾਂ ਚੜਿਆ ਤੇ 50,000 ਇੱਕ ਪ੍ਰੋਗਰਾਮ ਦਾ ਮੈਂ ਲੈਣ ਲੱਗ ਪਿਆ, 50,000, 80 ਤੋਂ 90 ਦੇ ਵਿਚਾਲੇ। ਕਹਿੰਦਾ ਜਦੋਂ ਦਿੱਲੀ ਮੈਨੂੰ ਫਿਰ ਪ੍ਰੋਗਰਾਮ ਤੇ ਸੱਦਿਆ ਤੇ ਮੈਂ ਪ੍ਰੋਗਰਾਮ ਤੇ ਨੱਚਿਆ, ਪਰਿਵਾਰ ਵਾਲੇ ਨੱਚੇ, ਚਲਿਆ ਗਿਆ ਉਸੇ ਬਜ਼ੁਰਗ ਦੇ ਘਰ, ਉਹਦੀ ਲੜਕੀ ਦਾ ਘਰ ਸੀ, ਉਹਨੂੰ ਪਤਾ ਨਹੀਂ ਸੀ। ਉਹ ਬੁੱਢੇ ਨੂੰ ਕਹਿੰਦੇ ਤੂੰ ਪੈਸੇ ਦੇ ਆ, ਕਹਿੰਦਾ ਨਾ ਮੂੰਹ ਤੇ ਦਾੜ੍ਹੀ ਨਾ ਸਿਰ ਤੇ ਕੇਸ। ਉਹ 50,000 ਰੁਪਈਆ ਦੇਣ ਆਇਆ ਤੇ ਨਾਲੇ 50,000 ਰੁਪਈਆ ਫੜਾ ਕੇ ਕਹਿੰਦਾ ਕਾਕਾ ਅੱਜ ਤੇ ਨਜ਼ਾਰਾ ਹੀ ਆ ਗਿਆ। ਕਹਿੰਦਾ ਕਮਾਲ ਕੀਤੀ ਹੈ, ਇੰਨਾ ਗਲਾ ਘੁੰਮਦਾ ਕਹਿੰਦਾ ਤੇਰਾ, ਅੱਜ ਤੇ ਆਨੰਦ ਆ ਗਿਆ। ਕਹਿੰਦਾ ਬੁੱਢਾ ਨੱਚਦਾ ਫਿਰੇ। ਕਹਿੰਦਾ ਮੈਂ ਆਖਿਆ ਓਏ ਬਾਬਾ ਮੈਨੂੰ ਪਛਾਣਿਆ ਹੀ ਮੈਂ ਕੌਣ ਆ? ਕਹਿੰਦੇ ਕੌਣ ਹੈ ਤੂੰ? ਕਹਿੰਦੇ ਉਹੀ ਆ ਜਿਹਨੂੰ ਕਹਿੰਦਾ ਸਾਂ ਸ਼ਰਮ ਹੀ ਲਾਹ ਲਈ ਐ। ਓਏ ਉਦੋਂ ਗੁਰੂ ਕਾ ਕੀਰਤਨ ਕਰਦਾ ਸਾਂ, ਗੁਰੂ ਦੀ ਹਜ਼ੂਰੀ 'ਚ ਬਹਿ ਕੇ ਕੀਤਾ ਸੀ ਕੀਰਤਨ, ਮਾਲਕ ਦਾ ਜਸ ਗਾਇਆ ਸੀ। 1000 ਰੁਪਈਆ ਦੇਣ ਲੱਗਿਆ ਤੂੰ ਕਿੰਨੀਆਂ ਗੱਲਾਂ ਕੀਤੀਆਂ ਸਨ, ਅੱਜ ਮੈਂ ਨੱਚਿਆ, ਤੈਨੂੰ ਨਚਾਇਆ ਹੈ, ਤੇਰੀਆਂ ਧੀਆਂ ਨਚਾਈਆਂ ਨੇ, ਤੇਰੀਆਂ ਨੂੰਹਾਂ ਨਚਾਈਆਂ ਨੇ, ਤੇਰੀਆਂ ਪੋਤਰੀਆਂ ਨੱਚ ਰਹੀਆਂ ਨੇ। ਆ ਕੰਜਰਖਾਨੇ ਦਾ 50,000 ਖੁਸ਼ ਹੋ ਕੇ ਦੇ ਰਿਹਾ, ਖੁਸ਼ ਹੋ ਕੇ। 1000 ਰੁਪਈਆ ਸੀ ਸਿਰਫ, ਉਸ ਵੇਲੇ ਕਿੰਨਾ ਕੁਝ ਬੋਲਿਆ ਸੈਂ, ਉਹ ਸ਼ਰਮ ਹੀ ਲਾਹ ਲਈ, ਅੱਜ 50,000 ਖੁਸ਼ ਹੋ ਕੇ ਦੇ ਰਿਹਾ ਹੈ। ਇਹ ਸੰਸਾਰ ਦਾ ਸਿਸਟਮ ਹੀ ਇਦਾਂ ਦਾ, ਕੂੜ ਕੂੜੈ ਨੇਹੋਂ ਲੱਗਾ ਵਿਸਰਿਆ ਕਰਦਾ।